ਰਾਮ ਰਾਮ, ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਮੀਰਥਾਲ ਤੋਂ ਦੀਨਾਨਗਰ ਰੋਡ ਤੇ ਬਣਿਆ ਇਹ ਬ੍ਰਿਜ, ਜਿਹੜਾ ਨਵਾਂ ਬਣਿਆ ਸੀ ਅੱਪਰ ਪਰੀ ਦੁਆਬ ਨਹਿਰ ਦੇ ਉੱਤੇ, ਧਮਰਾਈ ਵਾਲਾ ਪੁਲ। ਇਹ ਆ ਜੀ ਪੁਰਾਣਾ ਪੁਲ, ਤੇ ਪੁਰਾਣੇ ਪੁਲ ਤੋਂ ਹੀ ਲੰਘ ਰਿਹਾ ਜੇ। ਰਸਤਾ ਪੁਰਾਣੇ ਦਾ ਵੀ ਬੜਾ ਖਸਤਾ ਹਾਲ ਹੋ ਗਿਆ। ਤੇ ਉਹ ਕਹਿੰਦੇ ਆ ਸਿਆਣੇ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪੰਡਾਲਾ ਉੱਥੇ ਦੀ ਉੱਥੇ। ਬੜੇ ਮੰਤਰੀ ਤੇ ਅਫਸਰ ਆਏ ਤੇ ਇਹ ਪੁਲ ਦਾ ਕੁਝ ਨਾ ਕੁਝ ਕੀਤਾ ਜਾਏ, ਪਰ ਕੁਝ ਨਹੀਂ ਹੋਇਆ। ਪੁਲ ਉੱਦਾਂ ਦਾ ਉੱਦਾਂ ਹੀ ਆ ਜੀ। ਪੁਲ ਨੂੰ ਇਹ ਦੇਖੋ ਜੀ, ਇਹ ਆ ਜੀ ਉਹ ਜਿਹੜੇ ਆਏ ਦੇ ਆ ਰਿਪੇਅਰ ਕਰਨ। ਤੇ ਪੁਲ ਦਾ ਹਾਲ ਇਹ ਆ ਵੀ ਜਿੰਨਾ ਟਾਈਮ ਇਹਨੂੰ ਤਿਆਰ ਕਰਦੇ ਲੱਗਾ ਨਾ ਪੁਲ ਨੂੰ, ਉਨਾ ਟਾਈਮ ਇਹ ਚੱਲਿਆ ਵੀ ਨਹੀਂ, ਜਿੰਨਾ ਟਾਈਮ ਇਹ ਤਿਆਰ ਹੋਣ 'ਚ ਲੈ ਗਿਆ। ਤੇ ਅੱਗੇ ਇਹਦਾ ਹਾਲਤ ਦੇਖੋ ਜੀ, ਪਤਾ ਨਹੀਂ ਕੀ ਕਰਨ ਡਿਆ। 2-3 ਮਹੀਨੇ ਹੋ ਗਿਆ, ਇੱਕ ਇਹ ਖਿਲਾਰ ਦਾ ਹੀ ਇੱਥੇ ਪਿੰਜਰ ਜਿਹਾ, ਇਹ ਕੁਆੜ 'ਚ ਪਤਾ ਨਹੀਂ ਕਿੱਥੋਂ ਲੈ ਕੇ ਤੇ ਇੱਥੇ ਖਿਲਾਰ ਦਾ ਹੀ ਉਹ ਹੈਡਰਾ। ਰਸਤਾ ਬਿਲਕੁਲ ਬੰਦ ਕਰ ਛੱਡਿਆ। ਪਹਿਲਾਂ ਕਾਰ ਮੋਟਰਸਾਈਕਲ ਲੰਘ ਜਾਂਦੇ ਸੀ, ਹੁਣ ਬਿਲਕੁਲ ਬੰਦ ਆ। ਤੇ ਕਰਨ ਕੀ ਡਿਆ ਕੋਈ ਪਤਾ ਨਹੀਂ। ਉਹ ਪਹਿਲਾਂ ਤੇ ਪੇਦਾ ਜੋ ਪੇਦਾ, ਜਾਂ ਤੋੜਨਾ ਤੇ ਤੋੜੋ, ਨਹੀਂ ਤੋੜਨਾ ਤੇ ਚਲੋ ਰਹਿਣ ਦਿਓ। ਪਰ ਇਹ ਅੱਗੇ ਪਤਾ ਨਹੀਂ ਕਿੱਥੋਂ ਲੈ ਕੇ ਕੁਆੜ ਜਿਹਾ ਅੱਗੇ ਖੜਾ ਕਰ ਛੱਡਿਆ ਜੀ ਤੇ ਰਸਤਾ ਬੰਦ। ਹੁਣ ਜਿੰਨੀ ਵੀ ਗੱਡੀ ਆਉਂਦੀ ਆ, ਸਾਰੀ ਉਹ ਪੁਰਾਣੇ ਪੁਲ ਤੋਂ ਲੰਘਦੀ ਆ। ਤੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਬੇਨਤੀ ਆ ਕਿ ਇਹਦਾ ਕੋਈ ਹੱਲ ਕਰਨ। ਤੇ ਇਹ ਉਹਨਾਂ ਆਪਣੀ ਇੱਕ ਨਾ ਭਾਸ਼ਣ ਦੇ ਵਿੱਚ ਇੱਕ ਇਹ ਨਾ ਗੱਲ ਸਾਂਝੀ ਕੀਤੀ ਸੀ ਕਿ ਕਿਤੇ ਨਵਾਂ ਪੁਲ ਬਣਿਆ ਤੇ ਲਾਗੇ ਇੱਕ ਪੁਰਾਣਾ ਪੁਲ ਸੀ, ਉਹਨੂੰ ਤੋੜਨ ਲਈ ਨਾਲ ਉਹ ਲਾਇਆ ਜੋ ਤੋੜਦੇ ਆ ਬਰੂਦ ਬਰਾਦ ਲਾਇਆ, ਤੇ ਜਿਸਲੇ ਉਹਨੂੰ ਬਲਾਸਟ ਕੀਤਾ ਤੇ ਧੂੰਆਂ ਧੂੰਆਂ ਹੋ ਗਿਆ। ਤੇ ਜਦੋਂ ਦੇਖਿਆ ਧੂੰਆਂ ਹਟਿਆ ਤੇ ਜਿਹੜਾ ਨਵਾਂ ਪੁਲ ਸੀ ਉਹ ਡਿੱਗ ਪਿਆ ਦਾ ਤੇ ਪੁਰਾਣਾ ਉੱਥੇ ਦੀ ਉੱਥੇ। ਤੇ ਉਹੀ ਹੀ ਹਾਲ ਇੱਥੇ ਆ, ਪੁਰਾਣਾ ਉੱਥੇ ਦੀ ਉੱਥੇ ਆ ਤੇ ਜਿਹੜਾ ਨਵਾਂ ਬਣਿਆ ਉਹ ਜਿਹੜਾ ਦੇਖ ਲਓ ਤੁਹਾਡੇ ਸਾਹਮਣੇ ਬੰਦ ਪਿਆ। ਇਹ ਉੱਤੇ ਸੜਕ ਦਾ ਹਾਲ ਦੇਖ ਲਓ ਜੀ, ਅੱਧੀ ਉੱਚੀ ਅੱਧੀ ਨੀਵੀਂ, ਭਾਵੇਂ ਉੱਦਾਂ ਹੀ ਬੰਦਾ ਸਲਿੱਪ ਹੋ ਕੇ ਤੇ ਡਿੱਗ ਕੇ ਲੱਤ ਬਾਂਹ ਤੁੜਾ ਲੇ ਜਾਂ ਕੋਈ ਹੋਰ ਜਾਨੀ ਨੁਕਸਾਨ ਹੋ ਜੇ। ਸੋ ਉਹੀ ਹਾਲ ਆ ਬਈ ਸਿਆਣਿਆਂ ਦਾ ਕਿਹਾ ਸਿਰ ਮੱਥੇ, ਪੰਡਾਲਾ ਉੱਥੇ ਦੀ ਉੱਥੇ। ਤੇ ਇਹਦਾ ਬਾਕੀ ਆਪਣੇ ਇੱਧਰ ਲੋਕਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੇ ਕਰੋ, ਆਪਣੇ ਕੋਲੋਂ ਕਰੇ ਕਰੋ, ਵੀਡੀਓ ਪਾਏ ਕਰੋ ਜਿਹੜੀ ਸਰਕਾਰ ਦੀਆਂ ਅੱਖਾਂ ਕੰਨਾਂ ਤੱਕ ਪਹੁੰਚੇ ਤੇ ਪਤਾ ਲੱਗੇ ਵੀ ਇਹ ਇਲਾਕਾ ਕਿੰਨਾ ਦੁਖੀ ਹੈ ਇਹ ਪੁਲ ਦੀ ਵਜ੍ਹਾ ਤੋਂ। ਬਾਕੀ ਰਸਤਾ ਵੀ ਬਹੁਤ ਮਾੜਾ ਜੀ। ਤੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ, ਜਿਹੜੇ ਵੀ ਨੁਮਾਇੰਦੇ ਆ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਏ, ਇਹ ਬੇਵਕੂਫ ਨਾ ਬਣਾਇਆ ਜਾਏ ਅੱਗੇ ਉਹ ਲਾ ਕੇ ਖੜੇ ਕਰਕੇ। ਰਾਮ ਰਾਮ, ਜੈ ਹਿੰਦ, ਜੈ ਭਾਰਤ।